ਮਿੱਤਰੋ, ਕਰੋ ਦਰਸ਼ਨ ਆਪਣੇ Pr ਇੱਕ ਸੌ ਇਕੱਤੀ ਦੇ। ਹੁਣ ਆਹ ਤੁਹਾਡੇ ਸਾਹਮਣੇ ਆ, ਇਸ ਵਾਰ ਤਾਂ ਵਾਹਵਾ ਹੀ ਵੱਡੇ ਰਕਬੇ ਦੇ ਉੱਪਰ ਲੱਗਣ ਵਾਲਾ Pr ਇੱਕ ਸੌ ਇਕੱਤੀ। ਕਹਿੰਦੇ ਵੈਰਾਈਟੀ ਬਹੁਤ ਚੰਗੀ ਆ, ਬੜੀਆਂ ਸਿਫਤਾਂ ਸੁਣੀਆਂ ਇਹਦੀਆਂ। ਤਾਂ ਦੋਸਤੋ, ਆਪਾਂ ਪਿਛਲੇ ਸਾਲ ਇਹ ਲਗਾਇਆ ਸੀ, ਆਹ ਕਰ ਲਓ ਦਰਸ਼ਨ, ਬਹੁਤ ਸੋਹਣੀ ਵੈਰਾਈਟੀ ਆ। ਆਹ ਮੁੰਜਰ ਤਾਂ ਕਾਫੀ ਜ਼ਿਆਦਾ ਲੰਬੀ ਆ, ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ। ਕੱਢ ਗਏ ਫਿਰ ਪੁੱਛ, ਪਿਛਲੇ ਸਾਲ ਕਿੰਨਾ ਕੁ ਝਾੜ ਦਿੱਤਾ ਇਹਨੇ। ਸਭ ਤੋਂ ਪਹਿਲਾਂ ਜਾਣ ਲਓ ਕਿ ਆਪਣੀ ਯੂਨੀਵਰਸਿਟੀ ਕੀ ਕਹਿੰਦੀ ਆ। ਪੰਜਾਬ ਯੂਨੀਵਰਸਿਟੀ ਕਹਿੰਦੀ ਆ ਕਿ ਇਹ Pr ਇੱਕ ਸੌ ਚੌਦਾਂ ਦੀ ਸੋਧ ਆ। ਬਸ ਫਿਰ ਇਹ ਪੱਕਣ ਦੇ ਵਿੱਚ ਵੀ ਇੱਕ ਸੌ ਚਾਲੀ ਦਿਨ ਲੈਂਦੀ ਆ ਪਨੀਰੀ ਸਮੇਤ, ਜਾਣੀ ਕਿ ਆਪਣੇ ਖੇਤਾਂ ਦੇ ਵਿੱਚ ਇਹ ਇੱਕ ਸੌ ਦਸ ਦਿਨ ਲੈ ਜਾਂਦੀ ਆ। ਬਿਮਾਰੀਆਂ ਦੀ ਗੱਲ ਕਰੀਏ ਤਾਂ ਹੁਣ ਦੋਸਤੋ ਆਪਾਂ ਆਪਦੀ ਸਰਚ ਸ਼ੁਰੂ ਕਰਦੇ ਹਾਂ। ਆਪਾਂ ਪਿਛਲੇ ਸਾਲ ਲਗਾਇਆ ਸੀਗਾ ਤਾਂ ਬਿਮਾਰੀਆਂ ਕੁਛ ਖਾਸ ਨਹੀਂ ਆਈਆਂ। ਖਾਸ ਕਰਕੇ ਪਿਛਲੇ ਸਾਲ ਇੱਕ ਬਿਮਾਰੀ ਆਈ ਸੀ, ਪੱਤਾ ਲਪੇਟ ਸੁੰਡੀ, ਇਸ ਵਿੱਚ ਬਹੁਤ ਹੀ ਜ਼ਿਆਦਾ ਘੱਟ ਪਈ ਆ। ਬਹੁਤ ਜ਼ਿਆਦਾ ਅਟੈਕ ਸੀ ਨਾ ਇਹਦੇ ਉੱਪਰ, ਨਾ ਮਾਤਰ ਸੀਗਾ, ਸੀ ਤਾਂ ਸੀ ਪਰ ਇੰਨਾ ਕੋਈ ਖਾਸ ਨਹੀਂ ਸੀਗਾ। ਗੋਭ ਦੀ ਸੁੰਡੀ ਅਟੈਕ ਵੀ ਕੋਈ ਖਾਸ ਨਹੀਂ ਆਉਂਦਾ। ਦੇਖਣ ਦੇ ਵਿੱਚ ਕਲਰ ਬਹੁਤ ਸੋਹਣਾ ਲੱਗਦਾ ਯਾਰ, ਜਦੋਂ ਹੀ ਆਪਾਂ ਲਾ ਦਿੰਦੇ ਨਾ, ਲਾਉਣ ਸਾਰ ਚੱਲਦਾ ਅਤੇ ਵੀਹ ਕੁ ਦਿਨਾਂ ਦੇ ਵਿੱਚ ਸਾਰਾ ਖੇਤ ਭਰ ਹੁੰਦਾ, ਇੰਨਾ ਕੁ ਜ਼ਿਆਦਾ ਬੂਟਾ ਮਾਰਦਾ। ਮੈਂ ਕਿਹਾ ਵੇਖ ਕੇ ਰੂਹ ਖੁਸ਼ ਹੋ ਜਾਂਦੀ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ। ਇਹ ਮੈਂ ਆਪਣੇ ਕੱਸੀ ਦੇ ਉੱਪਰ ਲਗਾਇਆ ਸੀ ਝੋਨਾ, ਅਤੇ ਆਉਂਦਾ ਜਾਂਦਾ ਹਰੇਕ ਕਿਸਾਨ ਪੁੱਛਦਾ ਸੀ, ਯਾਰ ਤੇਰੀ ਆਹ ਵੈਰਾਈਟੀ ਕਿਹੜੀ ਆ, ਬਸ ਇੰਨਾ ਕੁ ਸੋਹਣਾ ਲੱਗਦਾ ਇਹ ਝੋਨਾ। ਤਾਂ ਦੋਸਤੋ ਮੈਂ ਤੁਹਾਨੂੰ ਸਿੱਧਾ ਸਿੱਧਾ ਦੱਸ ਦਿੰਦਾ, ਹੁਣ ਤੱਕ ਜਿੰਨੀਆਂ ਵੀ ਵੈਰਾਈਟੀਆਂ ਰਿਲੀਜ਼ ਹੋ ਚੁੱਕੀਆਂ ਉਹਨਾਂ ਸਾਰਿਆਂ ਨਾਲ ਸੋਹਣੀ ਵੈਰਾਈਟੀ Pr ਇੱਕ ਸੌ ਇਕੱਤੀ ਹੀ ਆ। ਪਰੰਤੂ ਦੋਸਤੋ ਹੁਣ ਮੇਰੀਆਂ ਗੱਲਾਂ ਸੁਣ ਕੇ ਤੁਸੀਂ ਵੀ ਨਾ Pr ਇੱਕ ਸੌ ਇਕੱਤੀ ਲਗਾ ਲਓ, ਕਿਉਂਕਿ ਕਈ ਵਾਰ ਨਾ ਆਪਣਾ ਪਾਣੀ ਮਾੜਾ ਹੁੰਦਾ ਜਾਂ ਜ਼ਮੀਨ ਮਾੜੀ ਹੁੰਦੀ ਆ, ਦੋ ਨੰਬਰ ਪਾਣੀ ਹੁੰਦਾ, ਤਿੰਨ ਨੰਬਰ ਪਾਣੀ ਹੁੰਦਾ, ਤਾਂ ਉੱਥੇ ਇਸ ਨੇ ਝਾੜ ਨਹੀਂ ਦੇਣਾ। ਇਸ ਨੇ ਝਾੜ ਕਿੱਥੇ ਦੇਣਾ? ਜਿੱਥੇ ਆਪਣੀ Pr ਇੱਕ ਸੌ ਚੌਦਾਂ ਵੈਰਾਈਟੀ ਹੁੰਦੀ ਸੀ, ਜਾਣੀ ਕਿ ਪੂਰੀਆਂ ਭਾਰੀਆਂ ਜ਼ਮੀਨਾਂ ਦੇ ਵਿੱਚ ਜਿੱਥੇ ਪਾਣੀ ਪੂਰਾ ਚੰਗਾ ਮਿੱਠਾ ਸ਼ਹਿਦ ਵਰਗਾ, ਉੱਥੇ ਇਸ ਨੇ ਫੁੱਲ ਬੰਪਰ ਝਾੜ ਦੇਣਾ। ਵੈਸੇ ਤਾਂ ਇਸ ਵੈਰਾਈਟੀ ਦਾ ਜਿਹੜਾ ਐਵਰੇਜ ਝਾੜ ਆ, ਔਸਤਨ ਝਾੜ ਕੱਢਦੇ ਹੁੰਦੇ ਜਿਹੜਾ ਆਪਾਂ, ਉਹ ਇਕੱਤੀ ਕੁਇੰਟਲ ਕਿੱਲੇ ਦਾ, ਬਸ ਸਤੱਤਰ ਅਠੱਤਰ ਮਣ ਬਣ ਗਿਆ ਮਣਾਂ ਦੇ ਵਿੱਚ, ਕਈ ਕਿਸਾਨ ਵੀਰਾਂ ਨੂੰ ਸਮਝ ਨਹੀਂ ਆਉਂਦੀ। ਪਰੰਤੂ ਪਿਛਲੇ ਸਾਲ ਆਪਣੇ ਕਿਸਾਨ ਵੀਰਾਂ ਨੇ ਤੀਹ ਕੁਇੰਟਲ ਤੋਂ ਲੈ ਕੇ ਅਠੱਤੀ ਕੁਇੰਟਲ ਤੱਕ ਇਸ ਦਾ ਝਾੜ ਲਿਆ ਹੋਇਆ। ਮੇਰੇ ਇਹ ਬਹੁਤ ਹੀ ਜ਼ਿਆਦਾ ਥੋੜ੍ਹੇ ਰਕਬੇ 'ਚ ਲੱਗਿਆ ਸੀਗਾ ਅਤੇ ਥੋੜ੍ਹੇ ਰਕਬੇ ਦੇ ਵਿੱਚ ਹਮੇਸ਼ਾ ਝਾੜ ਬੰਪਰ ਆਉਂਦਾ ਹੁੰਦਾ, ਜ਼ਿਆਦਾ ਹੀ ਆਉਂਦਾ ਹੁੰਦਾ। ਜੇਕਰ ਮੈਂ ਆਪਣੀ ਗੱਲ ਕਰਾਂ ਤਾਂ ਮੇਰੇ ਇਹ ਕਿੱਲੇ ਦਾ ਚਾਲੀ ਕੁਇੰਟਲ ਜਾਣੀ ਕਿ ਪੂਰਾ ਸੌ ਮਣ ਹੋਇਆ ਸੀਗਾ। ਇੰਨਾ ਜ਼ਿਆਦਾ ਝਾੜ ਹੋਣ ਦੇ ਬਾਵਜੂਦ ਹੋ ਸਕਦਾ ਇਸ ਵਾਰ ਮੈਂ ਇਹ ਵੈਰਾਈਟੀ ਨਾ ਲਾਵਾਂ। ਹੁਣ ਤੁਸੀਂ ਵੀ ਯਾਰ ਹੈਰਾਨ ਹੋਵੋਗੇ, ਯਾਰ ਸੌ ਮਣ ਝਾੜ ਦਿੱਤਾ ਫਿਰ ਵੀ ਨਹੀਂ ਲਾਉਂਦਾ, ਕਾਰਨ ਕੀ ਆ? ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਦੱਸੂਗਾ, ਕਿਉਂਕਿ ਮੇਰਾ ਪੱਕਾ ਪਤਾ ਨਹੀਂ, ਲਗਾ ਵੀ ਸਕਦਾ ਅਤੇ ਨਹੀਂ ਵੀ। ਹੁਣ ਦੋਸਤੋ ਜਿਹੜੀ ਇਹ ਵੈਰਾਈਟੀ ਆ, ਜਿਵੇਂ ਆਪਣੀ Pr ਇੱਕ ਸੌ ਅਠਾਈ ਵੈਰਾਈਟੀ ਨਹੀਂ ਐਂਡ 'ਤੇ ਜਾ ਕੇ ਐਂ ਲੱਗਦਾ ਮੈਂ ਡਿੱਗੂਗੀ ਅਤੇ ਕਈ ਵਾਰ ਡਿੱਗ ਵੀ ਪੈਂਦੀ ਆ, ਤਾਂ ਉਸ ਤਰ੍ਹਾਂ ਬਿਲਕੁਲ ਵੀ ਨਹੀਂ। ਪਿਛਲੀ ਵਾਰ ਹਨੇਰੀ ਵੀ ਚੱਲੀ ਸੀ, ਇਹ ਵੈਰਾਈਟੀ ਬਿਲਕੁਲ ਖੜ੍ਹੀ ਰਹੀ ਆ। ਤਾਂ ਕੁੱਲ ਮਿਲਾ ਕੇ ਦੋਸਤੋ ਐਂਡ ਤੱਕ ਹਰੀ ਭਰੀ ਪੱਕਦੀ ਆ। ਇਹ ਵੈਰਾਈਟੀ ਬਹੁਤ ਜ਼ਿਆਦਾ ਵਧੀਆ ਵੈਰਾਈਟੀ ਆ। ਜਿੱਥੇ ਪੀ ਆਰ ਇੱਕ ਸੌ ਚੌਦਾਂ ਲਾਉਂਦੇ ਸੀ, ਉੱਥੇ ਇਹ ਕਾਮਯਾਬ ਆ। ਧਿਆਨ ਰਹੇ, ਮਾੜੀਆਂ ਜ਼ਮੀਨਾਂ, ਰੇਸਲੀਆਂ ਜ਼ਮੀਨਾਂ, ਮਾੜੇ ਪਾਣੀ ਦੇ ਵਿੱਚ ਇਹ ਵੈਰਾਈਟੀ ਨਾ ਲਗਾਈ ਜਾਵੇ। ਧੰਨਵਾਦ ਦੋਸਤੋ।